चलिए, टेंशन मत लीजिए, देखा जाए वहाँ पहुँचेंगे तब।
ਬਹੁਤ ਧੰਨਵਾਦ ਜੀ। ਉਹ ਨਹੀਂ ਪੀਂਦਾ ਜੀ, ਆਪਾਂ ਹੀ ਪੀਵਾਂਗੇ। 2 ਮਿੰਟ ਉਡੀਕਣਾ ਜੀ ਸੰਦੀਪ ਨੂੰ। ਜੇ ਆਹ ਕੱਪ ਖਾਲੀ ਹੁੰਦੇ ਹੁੰਦੇ ਆ ਗਿਆ ਤੇ ਆ ਗਿਆ, ਤੇ ਨਹੀਂ ਤਾਂ ਉਹਨੂੰ ਆਹ ਕੱਪ ਵੀ ਖਾਲੀ ਮਿਲੂਗਾ। ਦਿਨ ਹੈਗਾ ਜੀ ਅੱਜ ਬੁੱਧਵਾਰ, ਬੁੱਧ ਤੇ ਕੰਮ ਹੈਗਾ ਸੁੱਧ। 20 ਅਗਸਤ ਤੇ ਸਵੇਰੇ ਭਾਈ ਢਾਬੇ ਵਾਲੇ ਬਾਈਆਂ ਨੇ 7 ਕੁ ਵਜੇ ਹੁੱਜ ਮਾਰਤੀ ਸੀ, ਕਹਿੰਦੇ ਭਾਈ ਉੱਠੋ, ਟਾਈਮ ਹੋ ਗਿਆ ਕਹਿੰਦੇ ਸਾਡੇ ਢਾਬੇ ਦਾ। ਤੇ ਪਰ ਕਰਦੇ ਕਰਾਉਂਦੇ ਨਹਾਉਂਦੇ ਧੋਂਦੇ 9 ਵੱਜ ਗਿਆ। ਪਿਛਲੇ ਪਾਸੇ ਟੂਟੀ ਜਿਹੀ ਲੱਗੀ ਹੋਈ ਆ ਬਾਈ ਛੋਟੀ ਜਿਹੀ, ਉੱਥੇ ਨਹਾ ਧੋ ਲਏ। ਬੁੱਧਵਾਰ ਦੇ ਦਿਨ ਦੀ ਦੂਜੇ ਟਾਈਮ ਦੀ ਚਾਹ ਗਈ, ਤੇ ਜੇ ਸੰਦੀਪ ਨਾ ਆਇਆ ਤਾਂ ਤੀਜਾ ਟਾਈਮ ਹੋ ਜਾਊ। ਦੋ ਹੀ ਘੁੱਟਾਂ ਬਾਈ, ਦੂਜਾ ਤੀਜਾ ਟਾਈਮ ਤਾਂ ਕਿਹੜਾ, ਜੇ ਪਿੰਡ ਹੋਈਏ ਤਾਂ ਕੌਲਾ ਇੱਕ ਨਾਲ ਹੀ ਦੁਪਹਿਰ ਤੱਕ ਕੰਮ ਚੱਲ ਜਾਂਦਾ। ਤੇ ਐਸੇ ਦੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਉਹ ਢਾਬਾ ਜੀ ਜਿੱਥੇ ਆਪਣੀ ਪਿਛਲੀ ਰਾਤ ਲੰਘੀ ਹੈਗੀ। ਤੇ ਹੁਣ ਬਿਲਕੁਲ ਬਾਈ ਤਿਆਰ ਬਰ ਤਿਆਰ ਆਂਗੇ, ਨਹਾ ਧੋ ਲਏ, ਕੱਪੜੇ ਵੀ ਬਦਲ ਲਏ। ਕੱਪੜੇ ਬਾਈ ਟੀ-ਸ਼ਰਟ ਤਾਂ ਬਦਲ ਲੈਂਦੇ ਆਂਗੇ, ਪਰ ਲੋਅਰ ਐਵੇਂ ਝੂਠ ਮਾਰ ਗਏ, ਅੱਜ ਮੇਰੇ ਖਿਆਲ ਨਾਲ ਹੋ ਗਿਆ ਸੱਤਵਾਂ ਦਿਨ ਲੋਅਰ ਨਹੀਂ ਬਦਲੀ ਹੈਗੀ। ਆਹ ਬਦਲ ਲਈਦੀ ਆ ਉੱਤੋਂ, ਤੇ ਹੁਣ ਗਾਂਹ ਜਾ ਕੇ ਇਹ ਵੀ ਧੋਵਾਂਗੇ ਸਾਰੀਆਂ। ਬਸ ਇੱਕ ਮੇਰੇ ਖਿਆਲ ਨਾਲ ਹੋਰ ਰਹਿ ਗਈ ਧੋਤੀ ਹੋਈ, ਤੇ ਫਿਰ ਸਾਰੀਆਂ ਮੈਲੀਆਂ ਹੀ ਹੋਈਆਂ ਪਈਆਂ ਨੇ। ਤੇ ਕਲਕੱਤਾ ਜੀ ਇੱਥੋਂ ਹੈਗਾ ਗਾ 450 ਕਿਲੋਮੀਟਰ। ਦੇਖਦੇ ਹਾਂ ਅੱਜ ਕਿੰਨਾ ਕੁ ਸਫ਼ਰ ਕੱਢਦੇ ਆਂਗੇ, ਕੀ ਗੱਲਾਂ ਬਾਤਾਂ ਨਵੇਂ ਸਫ਼ਰ ਦੀਆਂ ਤੇ ਨਵੀਆਂ ਗੱਲਾਂ ਬਾਤਾਂ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬੜਾ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ। ਮਿਲਦੇ ਹਾਂ ਫਿਰ ਸਫ਼ਰ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਾਹ ਪੀ ਲਈ ਆ ਜੀ ਤੇ ਲੈ ਕੇ ਬਾਬੇ ਦਾ ਨਾਂ ਗੱਡੀਆਂ ਹੱਕਣ ਲੱਗੇ ਆਂਗੇ। ਬਿਲਕੁਲ ਤਿਆਰ ਬਰ ਤਿਆਰ, ਹਵਾ ਹੁਵਾ ਭਾਈ ਚੈੱਕ ਕਰ ਲਈ ਹੈਗੀ। All India tour by cycle Punjab Bittu Failure. ਆਪਣਾ ਜਿਹੜਾ ਖਾਤਾ ਗਾ ਜੀ ਇਸੇ ਨਾਮ ਤੇ ਆ ਸਾਰੇ ਪਾਸੇ, ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ, ਸਨੈਪਚੈਟ ਹੋ ਗਈ, ਸ਼ੇਅਰ ਚੈਟ ਹੋ ਗਈ, ਮੌਜ ਹੋ ਗਈ, ਸਾਰੇ ਪਾਸੇ ਆਪਣੇ ਖਾਤੇ ਆ ਜੀ ਇਸੇ ਦੇ ਨਾਂ ਤੇ ਆ।
ਹੈਂ? ਟੈਂਡ? ਟੈਂਡ ਮਤਲਬ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਟੈਂਡ ਕਿਹੜੀ ਐਪ ਆ?
ਐਪ ਆ।
ਮੈਂ ਨਹੀਂ ਸੁਣੀ।
ਤੂੰ ਨਹੀਂ ਸੁਣੀ ਹੋਣੀ ਟੈਂਡ।
ਦੱਸ ਦੇ ਫਿਰ ਹੁਣ ਮਾੜਾ, ਟੈਂਡ ਕਿਹੜੀ ਐਪ ਆ?
ਗਾਣਾ ਸੁਣਿਆ ਹੋਣਾ ਉਹਦਾ, ਨੇਹਾ ਕੱਕੜ ਦਾ ਤੇ ਹਰਮਨਪ੍ਰੀਤ ਸਿੰਘ ਦਾ। ਹਰਮਨਪ੍ਰੀਤ ਸਿੰਘ ਹੈ, ਉਹਦੇ ਨਾਲ ਵਿਆਹ ਕਿ ਕਿਹੜਾ ਗਾ ਉਹ? ਉਹਨਾਂ ਨੇ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਦੁਬਾਰਾ। ਤੇ ਠੀਕ ਠਾਕ ਹੋਵੋਗੇ ਸਾਰੇ ਜੀ, ਆਪਾਂ ਵੀ ਠੀਕ ਠਾਕ ਆ। ਤੇ ਬਾਕੀ ਸਾਰੀਆਂ ਐਪਾਂ ਬਾਈ ਨੇ ਦੱਸਿਆ ਸੀਗਾ ਜਿੰਨੇ ਜਿੰਨਾਂ ਦੇ ਆਪਣੇ ਖਾਤੇ ਹੈਗੇ ਆ। ਤੇ ਟਿੰਡ ਬਾਈ ਚਲਾਉਂਦਾ ਨਹੀਂ ਹੋਣਾ, ਤੇ ਟਿੰਡ ਬਾਈ ਕਾਫੀ ਚਿਰ ਪਹਿਲਾਂ ਚਲਾਈ ਜਾਂਦੀ ਸੀਗੀ ਤੇ ਹੁਣ ਆਪਣਾ ਟਿੰਡ ਜਿਹੜਾ ਘੱਟ ਚੱਲਦੀ ਆ। ਤੇ ਬਾਹਰ ਤਾਂ ਚੱਲਦੀ ਹੋਣੀ ਆ, ਪਰ ਆਪਣੇ ਇੰਡੀਆ ਦੇ ਵਿੱਚ ਬਹੁਤ ਘੱਟ ਆ। ਬਸ ਇੰਨੇ ਨਾਲ ਹੀ।
ਠੀਕ ਹੈ ਜੀ, ਠੀਕ ਆ। ਟੈਂਡ ਤੇ ਗੱਲਬਾਤ ਜ਼ਿਆਦਾ ਅੜ ਗਈ ਸੀਗੀ। ਤੇ ਨਿਸ਼ੂ ਬਾਈ ਵੀ ਤਿਆਰ ਬਰ ਤਿਆਰ ਹੈ ਜੀ। ਤਿਆਰ ਹੋ ਜੀ?
ਨਹੀਂ ਜੀ।
ਕਿਉਂ ਜੀ?
ਵੈਸੇ ਹੀ ਜੀ। ਸਤਿ ਸ਼੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ। ਅਸੀਂ ਵੀ ਤਿਆਰ ਬਰ ਤਿਆਰ ਆ ਜੀ ਹੁਣ ਸਾਈਕਲ ਅੱਗੇ ਖਿੱਚਣ ਵਾਸਤੇ। ਬਸ ਹੁਣ ਨਿਕਲਦੇ ਆ ਜੀ ਆਪਾਂ ਹੁਣ ਅੱਗੇ। ਸਫ਼ਰ ਦੇ ਬਾਰੇ ਸ਼ਾਇਦ ਤੁਹਾਨੂੰ ਬਿੱਟੂ ਬਾਈ ਨੇ ਦੱਸਤਾ ਹੋਏਗਾ। ਲੱਖੀਸਰਾਏ ਤੋਂ ਅੱਗੇ ਥੋੜਾ 20-30 ਕਿਲੋਮੀਟਰ ਜਾਵਾਂਗੇ। ਜਿਹੜਾ ਕੋਈ ਢਾਬਾ, ਜਿਹੜੀ ਕੋਈ ਦੁਕਾਨ ਜਾਂ ਜੋ ਵੀ ਕੋਈ ਇਦਾਂ ਦਾ ਸਟੇ ਮਿਲ ਗਿਆ, ਆਪਾਂ ਉੱਥੇ ਸਟੇ ਕਰ ਲਾਂਗੇ। ਦੇਵਘਰ ਜ਼ਿਆਦਾ ਦੂਰ ਨਹੀਂ ਤੇ ਹੁਣ ਕਲਕੱਤਾ ਅਬ ਦੂਰ ਨਹੀਂ, ਕਹਿੰਦੇ ਨੇ ਨਾ, ਅਬ ਦਿੱਲੀ ਦੂਰ ਨਹੀਂ, ਅਬ ਕਲਕੱਤਾ ਦੂਰ ਨਹੀਂ। ਫਟਾਫਟ ਅਸੀਂ ਕਲਕੱਤੇ ਪਹੁੰਚ ਜਾਂਗੇ। ਦੇਸ਼ ਦੀ ਪਹਿਲੇ ਰਾਜਧਾਨੀ ਜਿਹੜਾ ਮੰਨਿਆ ਜਾਂਦਾ ਸੀ, ਉਹ ਕਲਕੱਤਾ ਨੂੰ ਕਿਹਾ ਜਾਂਦਾ ਸੀਗਾ। ਕਲਕੱਤਾ ਤੇ ਪਹਿਲੇ ਕਲਕੱਤਾ ਕਿਹਾ ਜਾਂਦਾ ਸੀ, ਹੁਣ ਕੋਲਕੱਤਾ ਕਿਹਾ ਜਾਂਦਾ ਜੀ। ਵਾਹ ਜੀ ਵਾਹ।
ਬਹੁਤ ਧੰਨਵਾਦ ਨਿਸ਼ੂ ਬਾਈ। ਚਲੋ ਬਾਈ ਮੁੰਡਿਓ, ਚੱਲੀਏ ਕਰਾਂ ਸਫ਼ਰ ਵੱਲ ਵਧੀਏ। ਤੇ ਇੱਕ ਇੱਥੇ ਬਾਈ ਹੋਰ ਬੜੀ ਵਧੀਆ ਗੱਲ ਆ, ਜਿਹੜੀਆਂ ਦੁਕਾਨਾਂ ਨੇ ਨਾ, ਆਹ ਸਾਹਮਣੇ ਦੁਕਾਨ ਹੋ ਗਈ ਆ, ਇੱਕ ਟਰੱਕ ਦੇ ਪਿਛਲੇ ਪਾਸੇ ਆ ਦੋ ਤਿੰਨ ਦੁਕਾਨਾਂ, ਸਾਰੀ ਰਾਤ ਕਹਿੰਦੇ ਬਾਈ 24 ਘੰਟੇ ਖੁੱਲੀਆਂ ਰਹਿੰਦੀਆਂ। ਰਾਤ ਆਪਾਂ ਵੀ 12, 1, 2 ਵਜੇ ਤੱਕ ਜਿਹੜੇ ਜਾਗਦੇ ਰਹੇ ਆ, ਵੀਡੀਓ ਦੀ ਕੱਟ ਵੱਢ ਆਪਣੀ ਚੱਲਦੀ ਰਹਿੰਦੀ ਹੈਗੀ, ਤੇ ਸਾਰੀ ਰਾਤ ਬਾਈ ਖੁੱਲੀਆਂ ਹੀ ਸੀਗੀਆਂ ਦੁਕਾਨਾਂ। ਆਪਾਂ ਜਾਣਾ ਸੀ ਬਾਈ ਥੱਲੇ ਵਾਲੀ ਸੜਕ, ਪਰ ਆਪਾਂ ਗਲਤੀ ਨਾਲ ਨਾ ਉੱਪਰ ਆਹ ਪੁਲ ਕਣੀ ਆ ਗਏ ਆ। ਤੇ ਇੱਧਰ ਨੂੰ ਆ ਗਏ ਤਾਂ ਮੈਂ ਕਿਹਾ ਬਾਈ ਫਿਰ ਆ ਪੁਲ ਬਾਰੇ ਦੋ ਚਾਰ ਗੱਲਾਂ ਬਾਤਾਂ ਸਾਂਝੀਆਂ ਕਰ ਲਈਏ। ਇਧਰਲੇ ਪਾਸੇ ਥੱਲੇ ਦੀ ਲੰਘਦੀ ਹੈ ਜੀ ਗੰਗਾ ਨਦੀ, ਤੇ ਇਸ ਪੁਲ ਦਾ ਨਾਂ ਹੈਗਾ ਰਜਿੰਦਰ ਪੁਲ, ਤੇ ਇਹਨੂੰ ਬਾਈ ਡਾਕਟਰ ਰਜਿੰਦਰ ਪ੍ਰਸਾਦ ਪੁਲ ਵੀ ਕਿਹਾ ਜਾਂਦਾ ਗਾ, ਜਿਹੜਾ ਕਿ ਆਪਣੇ ਭਾਰਤ ਦਾ ਨਾ ਪਹਿਲਾ ਰਾਸ਼ਟਰਪਤੀ ਸੀਗਾ, ਤੇ ਉਹਦੇ ਨਾਂ ਤੇ ਇਹ ਨਾਂ ਰੱਖਿਆ ਗਿਆ ਗਾ ਰਜਿੰਦਰ ਪੁਲ।
ਤੇ ਇਹ ਬਾਈ ਲਗਭਗ 2 ਕਿਲੋਮੀਟਰ ਦਾ ਲੰਬਾਈ ਵਾਲਾ ਗਾ, 2 ਕਿਲੋਮੀਟਰ ਲੰਬਾ ਪੁਲ ਆ ਇਹ। ਤੇ ਇਹ ਰੇਲਵੇ ਵਾਸਤੇ ਵੀ ਵਰਤਿਆ ਜਾਂਦਾ ਤੇ ਸੜਕ ਵੀ ਹੈ। ਉੱਪਰ ਜਿਹੜਾ ਸੜਕ ਚੱਲਦੇ ਭਾਈ, ਸਾਧਨ ਚੱਲਦੇ ਆ, ਤੇ ਥੱਲੇ ਪਾਸੇ ਦੇ ਰੇਲ ਗੱਡੀ ਦੀ ਲਾਈਨ ਲੰਘਦੀ ਹੈਗੀ ਥੱਲੜਲੇ ਪਾਸੇ, ਦੋਹਾਂ ਲਈ ਹੀ ਵਰਤਿਆ ਜਾਂਦਾ। ਤੇ ਇਹ ਲਗਭਗ 1959 ਦੇ ਵਿੱਚ ਤਿਆਰ ਹੋਇਆ ਸੀਗਾ, ਬਹੁਤ ਟਾਈਮ ਹੋ ਗਿਆ ਬਣੇ ਨੂੰ। ਤੇ ਅੱਜ ਕੱਲ੍ਹ ਇਹਦੀ ਹਾਲਤ ਥੋੜ੍ਹੀ ਜਿਹੀ ਖਸਤਾ ਹੋਈ ਪਈ ਹੈਗੀ। ਤੇ ਸਾਹਮਣੇ ਜੇ ਇਧਰਲੇ ਪਾਸੇ ਤੁਹਾਨੂੰ ਬਾਈ ਦਿਖਾਈਏ ਤਾਂ ਇੱਕ ਆ ਨਵਾਂ ਪੁਲ ਬਣਿਆਗਾ, ਹਜੇ ਉਹਦਾ ਕੋਈ ਨਾਂ ਨਹੀਂ ਰੱਖਿਆਗਾ, ਹਜੇ ਉਦਘਾਟਨ ਵੀ ਨਹੀਂ ਕਹਿੰਦੇ ਹੋਇਆ, ਉਦਘਾਟਨ ਤੋਂ ਬਾਅਦ ਕੋਈ ਨਵਾਂ ਨਾਂ ਰੱਖਿਆ ਜਾਊ। ਨਵਾਂ ਹੀ ਪੁਲ ਬਣਿਆਗਾ ਉਹ ਸਾਹਮਣੇ ਵਾਲਾ। ਤੇ ਇਹ 1959 ਦੇ ਵਿੱਚ ਬਣਿਆ ਸੀ ਭਾਈ, ਰਜਿੰਦਰ ਪੁਲ ਕਹਿੰਦੇ ਆ ਇਹਨੂੰ। ਇਹ ਪਟਨਾ ਸਾਹਿਬ ਦੇ ਜ਼ਿਲ੍ਹੇ ਜੀ ਹਾਜੀਪੁਰ ਦੇ ਵਿੱਚ ਪੈਂਦਾਗਾ ਇਹ ਪੁਲ। ਤੇ ਇਹ ਦੱਖਣੀ ਬਿਹਾਰ ਨੂੰ ਜਿਹੜਾ ਉੱਤਰੀ ਬਿਹਾਰ ਦੇ ਨਾਲ ਜੋੜਦਾਗਾ ਇਹ ਪੁਲ। ਇਧਰਲੇ ਪਾਸੇ ਆ ਜਾਂਦੀ ਆ ਬਈ ਰੇਲ ਗੱਡੀ ਦੀ ਲਾਈਨ ਥੱਲੇ ਦੀ, ਉੱਪਰ ਦੀ ਪੁਲ ਤੇ ਥੱਲੇ ਦੀ ਰੇਲ ਗੱਡੀ ਦੀ ਲਾਈਨ। ਜਿਹੜੇ ਰਾਹ ਤੇ ਆਪਾਂ ਬਾਈ ਜਾਈ ਜਾਂਦੇ ਆ, ਇੱਧਰ ਆਊਗਾ ਲੱਖੀ ਸਰਾਏ, ਪਹਿਲਾਂ ਆਊਗਾ 26 ਕਿਲੋਮੀਟਰ, ਫਿਰ ਆਊਗਾ ਮੁੰਗੇਰ 73 ਕਿਲੋਮੀਟਰ ਤੇ, ਤੇ ਭਾਗਲਪੁਰ ਆਊਗਾ 127 ਕਿਲੋਮੀਟਰ ਤੇ, ਫਿਰ ਆਊ ਦੇਵਗਰ 145 ਕਿਲੋਮੀਟਰ ਤੇ। ਇਸ ਰਾਹ ਤੇ ਆਪਾਂ ਇੱਧਰ ਨੂੰ ਜਾਣਾਗਾ ਜੀ। 20 ਕਿਲੋਮੀਟਰ ਦਾ ਜੀ ਸਫ਼ਰ ਆ ਜਿਹੜਾ ਆਪਾਂ ਤੈਅ ਕਰ ਆਏ ਆ। ਤੇ ਅੱਜ ਦੇ ਦਿਨ ਦਾ ਪਹਿਲਾ ਖਾਣ ਪੀਣ ਆਪਣਾ ਕੇਲੇ, 50 ਰੁਪਏ ਦਰਜਨ ਆ ਜੀ। ਦੋ ਦਰਜਨਾਂ ਕੇਲਿਆਂ ਦੀਆਂ ਲਈਆਂ ਨੇ ਤੇ ਖਾ ਕੇ ਫਿਰ ਆਪਾਂ ਅੱਗੇ ਵੱਲ ਤੁਰਾਂਗੇ। ਲੈ ਲਓ ਕੇਲੇ, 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 ਕੇਲੇ। भैया, ये क्या चीज़ है?
अनरसा है।
हैं?
अनरसा है।
ਪਤਾ ਨਹੀਂ ਬਾਈ, ਸਮਝ ਨਹੀਂ ਆਇਆ ਕੀ ਚੀਜ਼ ਹੈ ਇਹ।
ਮਠਿਆਈ ਹੈ ਕੋਈ।
ਬਿਹਾਰ ਦੇ ਬਾਈ ਇਹ ਪਤਾ ਨਹੀਂ ਕਿੱਦਾਂ ਦੇ ਪਿੰਡ ਸ਼ਹਿਰ ਹੈਗੇ, ਸੜਕਾਂ ਕਿੱਦਾਂ ਦੀਆਂ ਆਗੀਆਂ। ਜਦੋਂ ਦੇ ਵੀ ਚੱਲੇ ਆ ਹਨਾ, ਤੇ ਕੋਈ ਐਦਾਂ ਦਾ ਥਾਂ ਨਹੀਂ ਆਇਆ ਵੀ 10-20 ਕਿਲੋਮੀਟਰ ਇਕੱਲੇ ਖੇਤ ਆ ਗਏ ਹੋਣ। ਆਸੇ-ਪਾਸੇ ਦੋਨੇ ਪਾਸੇ ਘਰ ਹੀ ਆਈ ਜਾਂਦੇ ਆ, ਪਿੰਡ ਬਦਲ ਜਾਂਦਾ, ਸ਼ਹਿਰ ਬਦਲ ਜਾਂਦਾ, ਕਦੇ ਪਿੰਡ ਹੋਰ ਆ ਜਾਂਦਾ, ਕਦੇ ਸ਼ਹਿਰ ਹੋਰ ਆ ਜਾਂਦਾਗਾ। ਛੋਟੇ-ਮੋਟੇ ਥਾਵਾਂ ਤੋਂ, ਅਲੱਗ-ਅਲੱਗ ਥਾਵਾਂ ਤੋਂ ਨਾਂ ਬਦਲੀ ਜਾਂਦੇ ਆ, ਪਰ ਇਹ ਨਹੀਂ ਗੱਲਬਾਤ ਹੋਈ ਵੀ ਭਾਈ 20 ਕਿਲੋਮੀਟਰ ਇਕੱਲੇ ਖੇਤ ਹੀ ਆਈ ਜਾਂਦੇ ਹੋਣ। ਤੇ ਕੇਲੇ ਕੂਲੇ ਖਾ ਕੇ ਬਾਈ ਗਾਂਹ ਤੁਰ ਪਏ ਸੀਗੇ। ਇੱਥੇ ਬਾਈ ਸਾਫ ਸੁਥਰਾ ਜਿਹਾ ਥਾਂ ਮਿਲ ਗਿਆ ਤੇ ਡੇਰੇ ਲਾ ਲਏ।
ਮੁੰਡਿਆਂ ਨੇ ਮੈਟ ਵਿਛਾ ਲਏ, ਕਹਿੰਦੇ 10 ਮਿੰਟ ਢੂਆ ਸਿੱਧਾ ਕਰ ਲਗੇ। ਤੇ ਨਾਲ ਹੀ ਬਾਈ ਨਿਸ਼ੂ ਬਾਈ ਰੋਜ਼ ਕਹਿੰਦਾ ਸੀਗਾ ਖੀਰ ਬਣਾ ਕੇ ਖਵਾਊਂ, ਖੀਰ ਬਣਾ ਕੇ ਖਵਾਊਂਗਾ, ਤੇ ਅੱਜ ਉਹ ਦਿਨ ਆ ਗਿਆ। ਚੁੱਲ੍ਹਾ ਚੌਂਕਾ ਜਿਹੜਾ ਆਪਾਂ ਲੋਟ ਕਰ ਲਿਆ। ਦੁੱਧ ਦੇ 3 ਪੈਕਟ ਲਏ ਸੀਗੇ ਤੇ ਪਾਈਆ ਕੁ ਚੌਲ ਲਏ ਹੈਗੇ ਖੀਰ ਬਣਾਉਣ ਵਾਸਤੇ। ਵਿੱਚ ਇਲਾਇਚੀਆਂ ਪਾਈਆਂ, 10-20 ਰੁਪਈਆਂ ਦੇ ਕਾਜੂ ਕੂਜੂ ਜੇ ਪਾ ਲਏ, ਸਾਰਾ ਕੁਛ ਲੱਲਾ ਭੱਬਾ ਜਿਹੜਾ ਪਾ ਲਿਆ। ਤੇ ਦੁੱਧ ਬਾਈ ਰੱਖ ਵੀ ਲਿਆ ਚਾਹ ਬਣਾਉਣ ਵਾਸਤੇ, ਬਾਅਦ ਚ ਚਾਹ ਵੀ ਬਣਾਵਾਂਗੇ, ਚਾਹ ਤਾਂ ਫਿਰ ਜ਼ਰੂਰੀ ਹੈ ਨਾ ਬਾਈ। ਤੇ ਨਿਸ਼ੂ ਬਾਈ ਅੱਜ ਖੀਰ ਬਣਾ ਕੇ ਖਵਾਊਗਾ। ਚੌਲ ਬਾਈ ਇੱਥੇ ਬਹੁਤ ਮਹਿੰਗੇ ਹੈਗੇ, ਜਿਹੜੇ ਆਪਾਂ ਨੂੰ ਚੌਲ ਦਿੱਤੇ ਨੇ ਇਹ 200 ਰੁਪਏ ਕਿਲੋ ਦਿੱਤੇ ਆ।
ਚਾਵਲ ਉਹ ਵੀ 200 ਰੁਪਏ ਦੇ ਆਪਣੇ ਬਾਸਮਤੀ ਮਿਲ ਜਾਂਦੇ ਆ।
ਹਾਂ, ਟੋਟਾ ਚੌਲ ਆਗੇ ਤੇ ਪਾਈਆ ਲਏ ਆਪਾਂ 50 ਰੁਪਈਆਂ ਦੇ। ਤੇ ਆਹ ਲਓ ਜੀ, ਦਾਖਾਂ ਦੁੱਖਾਂ ਧੋ ਲਓ ਜੀ, ਧੋ ਲਓ।
ਧੋ ਲਈਏ ਮਾੜਾ ਜਿਹਾ।
ਤੇ ਕੋਲੇ ਨਲਕਾ ਵੀ ਹੈਗਾ ਵਧੀਆ, ਭਾਂਡਾ ਢੀਂਡਾ ਵੀ ਜਿਹੜਾ ਧੋਤਾ ਜਾਊਗਾ।
ਥੋੜੇ ਖਜੂਰਾਂ ਦੀਆਂ ਸੀਗੀਆਂ, ਉਹ ਜਿਹੜੀਆਂ ਸੁੱਕ ਕੇ ਛੁਹਾਰੇ ਬਣ ਜਾਂਦੀਆਂ ਨਾ, ਉਹ ਨਾ ਥੋੜਾ ਜਿਹਾ ਬੋਲੀ ਬੋਲੀ ਬੋਲੀ, ਉਹ ਨਾ ਥੋੜੇ ਜਿਹੇ ਨਾ ਕੀੜੇ ਜਿਹੇ ਆ ਗਏ ਸੀਗੇ।
ਕੁਛ ਨਹੀਂ ਕਹਿੰਦੇ ਕੀੜੇ ਮਕੌੜੇ ਤਾਂ।
ਨਹੀਂ, ਉਹ ਤਾਂ ਖਾ ਜਾਂਗੇ, ਆਪਾਂ ਨੂੰ ਕੀ ਚੱਕਰ ਆ, ਪਰ ਨੌਨ ਵੈਜ ਹੋ ਜਾਵੇ।
ਲੈ ਬਈ, ਧੋਤੇ ਗਏ, ਬਸ ਬਹੁਤ ਹੈ।
ਆਪਾਂ ਚੰਗੀ ਤਰ੍ਹਾਂ ਸਾਫ ਸੁਥਰੀ ਚੀਜ਼ ਬਣਾਵਾਂਗੇ।
ਤੇ ਅੱਜ ਦੇ ਦਿਨ ਦਾ ਆਪਣਾ ਖਾਣ ਪੀਣ ਜੀ ਖੀਰ ਹੈਗੀ, ਤੇ ਆਥਣੇ ਦੇਖਾਂਗੇ ਰੋਟੀ ਟੁੱਕ ਦਾ, ਇਹ ਤੋਂ ਬਾਅਦ ਆਪਾਂ ਸਫ਼ਰ ਹੀ ਕਰਨਾਗਾ। ਤੇ ਬਾਈ ਜਿੱਥੋਂ ਆਪਾਂ ਚੱਲੇ ਸੀਗੇ ਹਨਾ ਸਵੇਰੇ, ਤੇ ਉੱਥੋਂ ਬਾਈਆਂ ਤੋਂ ਪੁੱਛਿਆ ਸੀਗਾ ਵੀ ਬਿਹਾਰ ਦਾ ਹੋਰ ਕਿੰਨਾ ਕੁ ਏਰੀਆ ਰਹਿ ਗਿਆ। ਬਾਈ ਉਹਨਾਂ ਨੇ ਕਿਹਾ ਸੀ, ਕਹਿੰਦੇ ਪੂਰਾ 100 ਕਿਲੋਮੀਟਰ ਹਜੇ ਬਿਹਾਰ ਦਾ ਏਰੀਆ ਆਊਗਾ। ਤੇ ਉਹ ਬਾਈ ਕਹਿੰਦੇ ਸੀ, ਕਹਿੰਦੇ 100 ਕਿਲੋਮੀਟਰ ਬਿਹਾਰ ਦਾ ਏਰੀਆ, ਇਸ ਤੋਂ ਬਾਅਦ ਕਹਿੰਦੇ ਝਾਰਖੰਡ ਸ਼ੁਰੂ ਹੋ ਜਾਊਗਾ। ਤੜਕੇ ਜਿੱਥੋਂ ਆਪਾਂ ਜਿਹੜੇ ਹੋਟਲ ਤੋਂ ਤੁਰੇ ਆ, ਮਹਾਰਾਜਾ ਹੋਟਲ ਸੀ, ਪਤਾ ਨਹੀਂ ਕਿਹੜਾ ਸੀ ਉਹ, ਨਾਂ ਭੁੱਲ ਗਏ। ਹੈਂ? ਮਹਾਰਾਜ ਹੋਟਲ, ਮਹਾਰਾਣੀ ਹੋਟਲ, ਮਹਾਰਾਣੀ ਹੋਟਲ, ਠੀਕ ਹੈ ਜੀ।
ਮਹਾਰਾਣੀ ਹੋਟਲ,
ਤੇ ਇਧਰਲੇ ਪਾਸੇ ਤੁਸੀਂ ਆ ਪਸ਼ੂਆਂ ਵਾਲੀਆਂ ਖੁਰਲੀਆਂ ਦੇਖੋ ਬਾਈ ਸਾਰੇ। ਮੈਂ ਨਾ ਬਹੁਤ ਜਗ੍ਹਾ ਤੇ ਇਹ ਬਾਈ ਆਪਾਂ ਦੇਖਦੇ ਆਉਣੇ ਆਗੇ ਨਾ ਖੁਰਲੀਆਂ ਇਦਾਂ ਦੀਆਂ। ਆਪਣੇ ਤਾਂ ਪੱਕੀਆਂ ਖੁਰਲੀਆਂ ਹੁੰਦੀਆਂ ਵੀ ਇੱਕ ਥਾਂ ਪੱਕੀਆਂ ਹੁੰਦੀਆਂ, ਇਹਨਾਂ ਦੇ ਆਹ ਦੇਖੋ ਵਿੱਚ ਹੀ ਇਹਦੇ ਪਾਣੀ ਪਿਆ ਦਿੰਦੇ ਆ, ਵਿੱਚ ਪਾਣੀ ਦੀਆਂ ਵੀ ਭਰੀਆਂ ਪਈਆਂ ਸੀ। ਤੇ ਪਸ਼ੂ ਢਾਂਡੇ ਨੂੰ ਜਿਹੜਾ ਕੱਖ ਕੁੱਖ ਇਹਦੇ 'ਚ ਹੀ ਪਾਉਂਦੇ ਆ, ਨਾਲ ਕਿੱਲਾ ਗਾ, ਹਰੇਕ ਥਾਂ ਹੀ ਆ। ਕਿਤੇ ਬਾਈ ਇਹ ਟਾਇਰ ਤੋਂ ਬਿਨਾਂ ਰੱਖੀਆਂ ਹੋਈਆਂ ਤੇ ਕਿਤੇ ਟਾਇਰ ਨਾਲ ਵੀ ਰੱਖੀਆਂ, ਟਾਇਰ ਤੇ ਵੀ ਰੱਖੀਆਂ ਹੋਈਆਂ ਖੁਰਲੀਆਂ। ਤੇ ਚੱਕ ਕੇ ਆਸੇ-ਪਾਸੇ ਵੀ ਕਰ ਦਿੰਦੇ ਆ ਤਾਂ ਵਧੀਆ। ਊਂ ਪੰਗਾ ਵੀ ਆ, ਇਕੱਲਾ ਬੰਦਾ ਤਾਂ ਇਹਨੂੰ ਕਿੱਥੇ ਆਸੇ-ਪਾਸੇ ਕਰ ਲੂ, ਐਵੇਂ ਢੂਆ ਹੱਲ ਜੂਗਾ ਹਨਾ, ਕੋਈ ਮਣਕਾ ਮੁਣਕਾ ਹੱਲ ਜੂ, ਭਾਰੀ ਹੈਗਾ ਬੱਜਰੀ ਦਾ ਬਾਈ ਇਹ। ਤੇ ਹੋ ਜਾਣ ਦੋ ਬਾਈ ਖੀਰ ਤਿਆਰ, ਫਿਰ ਦੇਖਦੇ ਆ ਭਾਈ ਕਿੱਦਾਂ ਦੀ ਬਣਦੀ ਹੈ, ਕੀ ਗੱਲਬਾਤ ਆ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਜੀ।
ਖੀਰ ਬਣ ਕੇ ਬਾਈ ਤਿਆਰ ਹੋ ਗਈ ਸੀਗੀ ਤੇ ਮਾੜਾ ਜਿਹਾ ਮੂੰਹ ਆਸੇ-ਪਾਸੇ ਘੁਮਾਇਆ ਸੀਗਾ ਤੇ ਪਤਾ ਹੀ ਨਹੀਂ ਲੱਗਣ ਦਿੱਤਾ ਕਦੋਂ ਐਡੇ ਐਡੇ ਮੂੰਹਾਂ ਨੇ ਡੌਂਗਾ ਥੱਲੇ ਲਾਤਾ। ਬੜੀ ਗਲਤ ਗੱਲ ਆ ਭਾਈ ਇਹਨਾਂ ਦੀ। ਤੇ ਆਪਾਂ ਵੀ ਕਰਦੇ ਆਂ ਜੀ ਹੁਣ ਚੈੱਕ। ਹੈਗਾ ਭਾਈ ਨਿਸ਼ੂ ਕਾਰੀਗਰ, ਸਾਰਾ ਕੁਝ ਬਣਾ ਲੈਂਦਾ ਗਾ, ਵਧੀਆ ਕਾਰੀਗਰ ਹੈਗਾ, ਸਵਾਦ ਬਣਾਈ ਆ ਵਧੀਆ ਖੀਰ। ਪਰ ਇੱਕ ਗੱਲ ਮਾੜੀ ਕਰ ਗਿਆ ਇਹ,
ਕੀ ਚੀਜ਼?
ਇਹਨੇ ਚਾਹ ਵਾਸਤੇ ਦੁੱਧ ਨਹੀਂ ਛੱਡਿਆ ਬਾਈ।
ਖੀਰ ਸਹੀ ਓਕੇ ਹੈ।
ਖੀਰ ਓਕੇ ਆ ਵਧੀਆ ਜੀ। NH ਬਈ 80 ਵਾਲੇ ਰੋਡ ਤੋਂ ਆਪਾਂ ਹੁਣ ਇੱਧਰ ਨੂੰ ਮੁੜ ਗਏ ਆ ਸੱਜੇ ਹੱਥ, ਤੇ ਸਾਹਮਣੇ ਲਿਖਿਆ ਸਿਕੰਦਰਾ 28 ਕਿਲੋਮੀਟਰ ਤੇ ਸ਼ੇਖਪੁਰਾ 35, ਜਮਾਈ ਹੈਗਾ 36, ਨਵਾਦਾ 80 ਕਿਲੋਮੀਟਰ, ਦੇਵਘਰ 122 ਕਿਲੋਮੀਟਰ ਹੈ ਜੀ। ਤੇ ਦੇਖੋ ਅੱਜ ਆਥਣ ਕਿਹੜੇ ਪਿੰਡ ਕਿਹੜੇ ਸ਼ਹਿਰ ਦੇ ਵਿੱਚ ਹੁੰਦੀ ਆ, ਕਿੱਥੇ ਕੁ ਰਾਤ ਕੱਟਦੇ ਆ। ਪਿਛਲੀਆਂ ਦੋ ਰਾਤਾਂ ਤੋਂ ਬਾਈ ਆਪਾਂ ਨੂੰ ਵਧੀਆ ਜਿਹੜਾ ਰਹਿਣ ਸਹਿਣ ਮਿਲ ਗਿਆ ਸੀ ਢਾਬਿਆਂ ਦੇ ਉੱਤੇ, ਵਧੀਆ ਤਖਤ ਪੋਸ਼ ਲੱਗੇ ਹੁੰਦੇ ਸੀ। ਤੇ ਅੱਜ ਦੇਖੋ ਜੀ ਕਿੱਥੇ ਜੇ ਰਹਿੰਦੇ ਆ, ਕੀ ਗੱਲਬਾਤ ਬਣਦੀ ਹੈਗੀ। ਚੱਲੀ ਜਾਂਦੇ ਆਂਗੇ, ਚੱਲੀ ਜਾਂਦੇ ਆ ਬਸ ਸਫ਼ਰਾਂ ਦੇ ਵਿੱਚ, ਸਫ਼ਰ ਜਿਹੜਾ ਜਾਰੀ ਹੈ। ਸਮਾਂ 5:30 ਹੋ ਗਏ ਜੀ ਤੇ ਇਧਰਲੇ ਪਾਸੇ ਹੈਗਾ ਪੈਟਰੋਲ ਪੰਪ, ਜਗ੍ਹਾ ਹੈਗੀ ਆ ਲੱਖੀ ਸਰਾਏ। ਤੇ ਬਿਹਾਰ ਵਾਲੇ ਇੱਥੇ ਭਰਾ ਮਿਲੇ ਹੈਗੇ, ਕਹਿੰਦੇ ਭਾਈ ਚਾਹ ਪਾਣੀ ਪੀ ਕੇ ਜਾਓ। ਪੁੱਛਦੇ ਆ ਆਪਾਂ ਕਿਹੜੀ ਜਗ੍ਹਾ, ਕੀ ਨਾਮ ਹੈ ਭਾਈ ਦਾ। भैया, क्या नाम है जी आपका?
मेरा नाम देव कुमार है और मैं बिहार लखीसराय का रहने वाला हूँ।
ये जगह लखीसराय है?
जी बिल्कुल, लखीसराय है।
ते जमुई भाई यहाँ से कितना किलोमीटर है?
यहाँ से 35 किलोमीटर, 35 किलोमीटर पड़ेगी।
अभी बिहार का और कितना एरिया रह गया है हम झारखंड मतलब जाने में?
झारखंड यहाँ से 115 किलोमीटर में इन कर जाइएगा आप।
115 किलोमीटर?
जी।
पहले 115 किलोमीटर जाना, फिर झारखंड आएगा।
नहीं, 115 किलोमीटर में आप झारखंड पर, 115 किलोमीटर से पहले ही आप प्रवेश कर जाइएगा। जमुई बॉर्डर यहाँ से मोटा मोटी 20 किलोमीटर होगा। 20 किलोमीटर के बाद आप जमुई प्रवेश करिएगा।
अच्छा जी।
उसके बाद आप झारखंड भी क्रॉस कर जाइएगा।
यहाँ से जो पहाड़ दिख रहे हैं भाई, वो कौन सी जगह है?
ये हमारे लखीसराय में और लाल पहाड़ी पड़ती है।
लाल पहाड़ी लखीसराय में है?
जी। और यहाँ के बहुत सारा मूर्ति निकला हुआ है जो कि म्यूजियम में, हमारे लखीसराय के म्यूजियम में रखा हुआ है।
ठीक है। अच्छा, कोई फीस लगती है अंदर जाने की उसकी?
10 रुपये लगेगी।
10 रुपये, ठीक है जी, ठीक है, ठीक है भाई, शुक्रिया।
बहुत बहुत धन्यवाद। और मेरा एक इंस्टाग्राम आईडी है devshah12।
अच्छा जी, ठीक है जी।
और ये हमारे जिला का पेरिया पोखर है।
अच्छा जी।
जो कि एक लखीसराय जिला डिस्ट्रिक्ट में और हमारे जिला में स्थित ये पोखर है।
हाँ जी।
जो कि प्रिया पोखर के नाम से जाना जाता है। यहाँ पे माँ दुर्गा का विसर्जन भी होती है, सरस्वती माता के विसर्जन होती है और हमारे महत्वपूर्ण, जिसे हम लोग महत्वपूर्ण पर्व कहते हैं, जो कि हमारा महत्वपूर्ण पर्व है यहाँ का छठ पूजा।
हाँ जी।
जो यहाँ के हम लोग का माता लोग यहाँ पे छठ पूजा करते हैं और बहुत ही धूमधाम से होता है, प्रशासन के नज़रों में होता है और बहुत ही सुंदर तालाब है। शाम में आते हैं हमारे जितने भी माता है, बहन है, सब यहाँ शाम में आते हैं, बैठते हैं, बातें करते हैं और फिर शाम होने पर नज़ारा कुछ और अच्छा दिखता है। और ये पेरिया पोखर के बारे में क्या ही बोल सकते हैं, इसमें कमल जब खिलती तो और बेहतर है।
फेमस जो कार्य है, जो इसका मतलब यूज है जो इस तालाब का।
हाँ जी।
यहाँ पे लोग मतलब मछली पालन भी करते हैं, जो कि मतलब जिला स्तरीय है, मतलब जिला के जो मतलब प्रशासनिक रूप से जो चीज़ें होती है ना, जो मतलब मछली पालन हो गया, बाकी इससे कुछ लोगों का जो गरीब लोग हैं, और जब कमल इसमें आता है, मतलब लोटस, जिसको हम लोटस बोलते हैं इंग्लिश में, जब कमल आता है तो इसमें मतलब कि लोग उसमें भी जो मतलब यहाँ के गरीब हैं, जो गरीब वर्ग के लोग हैं, वो भी इनसे मतलब अपना रोजी रोटी चलाते हैं।
हाँ जी।
हाँ, जो भी मिडिल क्लास के लोग हैं, आके अपना फूल मतलब ले जाके उनसे मतलब उनका इनमें जो फल होता है फूल का, उनका भी उपयोग करते हैं और उनको मतलब बेच के अपना जीवन यापन करते हैं।
ठीक है।
और ये जो आपका पीछे इधर दिख रहा है, ये जो रास्ता गया है, ये जस्ट लाइक यहाँ पे एक अतिथि मतलब गृह है। अतिथि गृह मतलब हमारे जो मतलब जो भी यहाँ लखीसराय में गेस्ट, जैसे कि आपका चीफ मिनिस्टर हो गया, प्राइम मिनिस्टर हो गया, जो भी मतलब ओहदेदार लोग हैं वो आके यहाँ पे रुकते हैं। जस्ट लाइक ये जो आपका है जिला अतिथि गृह, देखिए वहाँ पे आप फोकस कीजिए, जिला अतिथि गृह लखीसराय है।
हाँ जी, हाँ जी।
और इसके जस्ट लाइक आप अगर उधर जाइएगा, 2-3 किलोमीटर है, तो पहाड़ियों का मतलब 2-3 मतलब पहाड़ है, तो उनके बीच बस्तियाँ बसी हुई है, आगे जो है लोग हैं वहाँ पे रहते हैं और बहुत ही अच्छा मतलब वो है नज़ारा है, जहाँ पे आप लोग एक मतलब वो कर सकते हैं ब्लॉगिंग टाइप का, जो भी आप लोग मतलब वो करते हैं।
हमारे लखीसराय में महत्वपूर्ण पर्व छठ पूजा है ही, और आने वाले टाइम में बस 1-2 मंथ में दुर्गा पूजा आ रही है, जो कि धूमधाम से, बहुत ही धूमधाम से मनाया जाता है। और हमारे हतनपुर हो गया, भैया समिति हो गए, पंजाबी मोहल्ला हो गए, छोटे दुर्गा स्थान मंदिर हो गए, जो कि वहाँ पे माता दुर्गा का प्रतिमा का पूजा होता है और धूमधाम से लखीसराय में विसर्जन होती है। और हमारे जस्ट लाइक क्या बोलते हैं, जो पहाड़ी है, यहाँ के पहाड़ से बताया जाता है कि पुराने ज़माने में राजा महाराजा रहते थे और ढेर सारा मूर्ति, बहुत सारा मूर्ति निकला, जो कि अभी हमारे स्थित लखीसराय अशोक धाम के पास एक म्यूजियम खुला है, वहाँ पे सारा मूर्ति वहाँ रखा हुआ है।
ਹਾਂਜੀ। ਉੱਥੇ ਰੱਖੀਆਂ ਹੋਈਆਂ।
हाँ, संग्रहालय आपने पीछे देखा होगा, इसी रोड में जिस रोड से आप आए ना,
संग्रहालय।
ਹਾਂਜੀ, हमने नहीं देखी।
वहाँ पे जो यहाँ पे अवशेष मिले थे, मतलब राजा महाराजा जब रहते थे, आज से मतलब 500 साल पहले, 300 साल पहले जितना मतलब वो रहते थे, उनके जितने भी अवशेष हैं तो एक लखीसराय संग्रहालय बना हुआ है।
ਹਾਂਜੀ।
जिसे ये आप लखीसराय डिस्ट्रिक्ट जिला में है, जो कि बिहार मतलब राज्य बिहार और डिस्ट्रिक्ट लखीसराय जो कि पटना हमारी राजधानी है, वहाँ से करीब 100 किलोमीटर के दूरी पे स्थित है। यहाँ पे जो ये अवशेष मिले थे राजा महाराजा का, वो हमने एक संग्रहालय बना रखा है जहाँ पे मतलब हम लोग स्थापित किए हुए हैं, वहाँ पे रखे हुए हैं, ताकि जब हमारा जो नया नया मतलब न्यू जनरेशन आए तो देखे कि नहीं भाई इस प्रकार से लखीसराय में चीज़ें पहले थी और इस प्रकार से लोगों की जानकारियाँ मतलब बढ़ेगी। जैसे आपके यहाँ मतलब अमृतसर में हो गया भाई एक टेम्पल है पंजाब का फेमस टेम्पल, तो उसी तरीके से हम लोग का भी आपको पहले ही बताएं कि सिंह ऋषि धाम जो कि यहाँ से 25 किलोमीटर दूर है, वहाँ पे सबसे फेमस जगह वही है कि भाई राजा दशरथ जो थे, राम के जो पिताजी थे, उन्होंने मांगा था कि भाई हमारा अगर पुत्र होगा तो हम वहाँ जाके मुंडन करवाएंगे, तो वही मुंडन स्थल के नाम से हम सिंह ऋषि धाम जो कि बहुत फेमस लखीसराय में है, आप लोग यूट्यूब वगैरह पे भी देख सकते हैं।
ਹਾਂਜੀ।
और यहाँ का एक और फैक्ट्री जो है सिंदूर फैक्ट्री, जो सबसे फेमस है। और इधर एक आगे जो है क्यूल नदी भी है, जो कि मतलब लखीसराय का मुख्य नदी है, जहाँ पे गंगा जी या मतलब आके मिलती है, जो कि मतलब जब क्यूल नदी।
ਅੱਛਾ, ਕਿਆ ਨਾਮ ਕੀ ਹੈ ਜੀ? ਕਿਉਲ ਨਦੀ।
हाँ, आप अगर अभी चलोगे तो इस पहाड़ी से जस्ट मतलब यहाँ से जस्ट 1-2 1.5 किलोमीटर में आपको वो दिख जाए।
ਠੀਕ ਹੈ ਜੀ। ਇਸ ਸ਼ਹਿਰ ਦੇ ਵਿੱਚ ਬਈ ਆਸੇ-ਪਾਸੇ ਕੀ ਆ ਤੇ ਕੀ ਧਾਰਮਿਕ ਆ, ਕੀ ਮਹੱਤਵ ਆ ਹਨਾ, ਸਾਰਾ ਕੁਝ ਬਾਈਆਂ ਨੇ ਦੱਸਤਾ ਤੇ ਆ ਤਲਾਬ ਬਾਰੇ ਵੀ ਦੱਸਤਾ ਭਾਈ। ਇਹਦੇ ਵਿੱਚ ਆਹ ਕਮਲ ਦੇ ਆ ਜਿਹੜੇ ਇਹਦੇ ਤੇ ਫੁੱਲ ਲੱਗਦੇ ਆ, ਵਿੱਚ ਇਹਦੇ ਮੱਛੀਆਂ ਛੱਡੀਆਂ ਹੋਈਆਂ ਨੇ ਤੇ ਲੋਕ ਮੱਛੀ ਪਾਲਣ ਵੀ ਕਰਦੇ ਹੈਗੇ। ਤੇ ਹੋਰ ਵੀ ਬਾਈ ਜੋ ਆਸੇ-ਪਾਸੇ ਆ, ਜੋ ਵੀ ਇਹਨਾਂ ਦੇ ਮੰਦਿਰ ਹੈਗੇ ਹਨਾ, ਕੋਈ ਇਤਿਹਾਸਿਕ ਆ, ਕੁਝ ਵੀ ਆ, ਸਾਰਾ ਕੁਝ ਬਾਈਆਂ ਨੇ ਦੱਸਤਾ ਗਾ। ਬਿਹਾਰ ਦੇ ਭਰਾ ਬਹੁਤ ਵਧੀਆ ਜੀ।
यहाँ से सीढ़ी है, उधर स्लीपिंग होगा खाली।
ਟਾਈਮ ਬਾਈ 6:30 ਹੋ ਗਿਆ ਤੇ ਉਸੇ ਉਸੇ ਸ਼ਹਿਰ ਦੇ ਵਿੱਚ ਆ, ਲੱਖੀਸਰਾਏ ਦੇ ਵਿੱਚ, ਜਿਹੜੀ ਇੱਥੋਂ ਦੀ ਮਸ਼ਹੂਰ ਬਾਈ ਖਾਸ ਕੋਈ ਜਗ੍ਹਾ ਸੀਗੀ ਹਨਾ, ਲਾਲ ਪਹਾੜੀ, ਉਹ ਆਪਣੇ ਬਿਲਕੁਲ ਸਾਹਮਣੇ ਆ, ਪਰ ਮੀਂਹ ਤੇਜ਼ ਆਈ ਜਾਂਦਾਗਾ। ਤੇ ਇੱਥੇ ਹੀ ਇੱਕ ਗੁਫਾ ਗਈ ਹਨਾ ਜੀ ਬਾਈ, ਗੁਫਾ ਨਾ?
गुफा यहाँ पे एक राजा जो थे उनको एक मतलब वो दिया हो गया था श्राप टाइप का कि आप अगर कहीं भी मतलब आने जाने का कार्य करेंगे तो मतलब आपको मतलब सूर्य की रोशनी वो नहीं होनी चाहिए। तो राजा जो थे वो यहाँ के जो गुफा है करीब यहाँ से 1.5 किलोमीटर, जो कि हमारे अशोक धाम मंदिर है, वहाँ पे महादेव का मंदिर था, तो वहाँ पूजा करने जाते थे। तो उसी गुफा के जो कि मतलब वहाँ से शुरू होके पूरा इसके अंदर तक हमारे जो मतलब इतिहासकार जो हैं, यहाँ के जो पुराने लोग हैं, वो बताते हैं कि उसी गुफा का प्रयोग करके 1.5 किलोमीटर वो अंदर अंदर ही पूजा करके फिर पुनः इसी रूप से वापस करके यहाँ पे अपने तपस्या में लग जाते थे।
यही लाल पहाड़ी का मुख्य जो फेमस प्लेस यही है।
ਠੀਕ ਹੈ, ਠੀਕ ਹੈ। ਤੇ ਮੀਂਹ ਹਟ ਜੇ ਜਿਵੇਂ ਤੇ ਫਿਰ ਆਪਾਂ ਜੀ ਦੇਖਣ ਚੱਲਾਂਗੇ ਲਾਲ ਪਹਾੜੀ ਤੇ ਉਹ ਗੁਫਾ। ਪਤਾ ਨਹੀਂ ਬਾਈ ਕਿਹੜੀਆਂ ਗਲੀਆਂ ਦੇ ਵਿੱਚ ਫਿਰਦੇ ਆ, ਕਿੱਧਰ ਨੂੰ ਫਿਰਦੇ ਆ, ਕੋਈ ਪਤਾ ਨਹੀਂ। ਜਿਨ੍ਹਾਂ ਬਾਈਆਂ ਨੇ ਆਪਾਂ ਨੂੰ ਪਿੱਛੇ ਸ਼ਹਿਰ ਬਾਰੇ ਜਾਣਕਾਰੀ ਦਿੱਤੀ ਸੀ, ਉਹਨਾਂ ਨਾਲ ਹੀ ਫਿਰਦੇ ਆ ਭਾਈ। ਥਾਂ ਲੱਭਦੇ ਕੋਈ ਰਾਤ ਨੂੰ ਰਹਿਣ ਵਾਸਤੇ ਤੇ ਮੀਂਹ ਪਈ ਜਾਂਦਾ ਗਾ। ਪਹਿਲਾਂ ਜ਼ਿਆਦਾ ਸੀਗਾ, ਹੁਣ ਘੱਟ ਹੈਗਾ ਤੇ ਅੱਜ ਰਹਿਣ ਦਾ ਥੋੜਾ ਜਿਹਾ ਔਖਾ ਹੀ ਹੋਇਆ ਪਿਆ ਗਾ। ਪਤਾ ਨਹੀਂ ਕਿੱਥੇ ਜਗ੍ਹਾ ਮਿਲੂਗੀ। ਸਾਗਰ ਮੈਰਿਜ ਹਾਲ ਇੱਥੇ ਆ ਬਾਈ?
हाँ, यही है। हाँ, आ जाओ साइकिल लेके आप लोग।
ਆ ਗਏ ਜੀ, ਆ ਗਏ, ਆ ਗਏ।
पंखा उंखा दे दो भाई को।
ਲਾ ਦਈਏ ਬੂਟ?
आइए ना।
ਹਾਂਜੀ, ਹਾਂਜੀ।
आप लोग यहाँ पे सो लीजिएगा या ऊपर।
ये ऊपर सोइएगा, यहाँ कूलर लगा, ऊपर पंखा लगा हुआ, कहाँ सोइएगा जो बता दीजिए।
ये कूलर रात को चला दो।
और गद्दा है, गद्दा
ਅੱਜ ਜਿੱਥੇ ਮਰਜ਼ੀ ਪਾ ਲਓ ਇਸ ਤਰ੍ਹਾਂ ਉੱਥੇ ਹੀ ਪੈ ਜਾਂਗੇ।
इससे बढ़िया क्या चाहिए? बस ठीक है, सफाई की भी जरूरत नहीं।
थोड़ा सा सफा लेना। अथी लाना रे, पकड़ो।
उधर उधर हटाएं, उधर एक बार को पीछे ले, बत्ती दिखाना।
ये पकड़ो ना तुम। देव को दो, देव दिखाएगा। पकड़ो, झाड़ देते, लो।
तो ऐसी ओकरा पर अच्छी
झाड़ू दो, झाड़ू दो। पकड़ो ना रे तुम, हम कर देते हैं, पकड़ो।
हाँ, बाथरूम उथरूम सब हो गया, सब यहाँ पर व्यवस्था है।
ਸਮਾਂ ਜੀ ਰਾਤ ਦੇ 9 ਵੱਜ ਚੁੱਕੇ ਹੈਗੇ ਤੇ ਆਪਾਂ ਜਦੋਂ ਇੱਥੇ ਆਏ ਸੀਗੇ ਤੇ ਉਦੋਂ ਥੋੜਾ ਹਨੇਰਾ ਸੀਗਾ, ਲਾਈਟ ਉੱਡੀ ਹੋਈ ਸੀਗੀ ਭਾਈ। ਉਦੋਂ ਸੀਗਾ, ਆਪਾਂ ਕਿਹਾ ਸੀਗਾ ਸਾਗਰ ਮੈਰਿਜ ਹਾਲ ਤੇ ਵਿਆਹਾਂ ਬੂਹਾਂ ਵਾਸਤੇ ਆ ਭਾਈ, ਵਿੱਚ ਦੇ ਡੀਜੇ ਡੂਜੇ ਰੱਖੇ ਹੋਏ। ਜਦੋਂ ਆਪਾਂ ਨੂੰ ਇੱਥੋਂ ਵਾਲੇ ਬਿਹਾਰ ਵਾਲੇ ਭਰਾ ਹਨਾ ਲੈ ਕੇ ਆਏ ਸੀਗੇ ਵੀ ਰਾਤ ਤੁਸੀਂ ਭਾਈ ਇੱਥੇ ਕੱਟ ਲਿਓ, ਤੇ ਉਦੋਂ ਥੋੜੀ ਲਾਈਟ ਉੱਡੀ ਹੋਈ ਸੀਗੀ। ਤੇ ਅੱਜ ਦੀ ਰਾਤ ਜੀ ਆਪਾਂ ਇੱਥੇ ਕੱਟਾਂਗੇ ਇਸ ਮੈਰਿਜ ਹਾਲ ਦੇ ਵਿੱਚ। ਸਾਈਕਲ ਆਪਣੇ ਇਧਰਲੇ ਪਾਸੇ ਆ ਖੜੇ ਆ ਜੀ। ਤੇ ਜਿਹੜੇ ਬਾਈ, ਜਿਹੜੇ ਭਰਾਵਾਂ ਨੇ ਆਪਾਂ ਨੂੰ ਇਸ ਸ਼ਹਿਰ ਦੀ, ਇਸ ਇਲਾਕੇ ਦੀ ਜਾਣਕਾਰੀ ਦਿੱਤੀ ਸਾਰੀ ਹੈ ਨਾ, ਉਹੀ ਆਪਾਂ ਨੂੰ ਇੱਥੇ ਲੈ ਕੇ ਆਏ ਆ ਰਹਿਣ ਵਾਸਤੇ। ਆ ਤੁਸੀਂ ਆ ਡੀਜੇ ਡੂਜੇ ਬਾਈ ਪਏ ਆ, ਸਾਰਾ ਕੁਝ ਦੇਖੀ ਵੀ ਜਾਂਦੇ ਹੋਗੇ, ਵਿਆਹਾਂ ਬੂਹਾਂ ਵਾਲਾ ਸਮਾਨ ਆ ਸਾਰਾ। ਤੇ ਇਧਰਲੇ ਪਾਸੇ ਭਾਈ ਉਹ ਗੱਦੇ ਗੁੱਦੇ ਲਾ ਕੇ ਸਾਰਾ ਕੁਝ ਆਪਾਂ ਨੂੰ ਸੈੱਟ ਮੈਟ ਕੰਮ ਕਰਕੇ ਦੇ ਗਏ ਸੀਗੇ। ਤੇ ਹੁਣ ਬਾਈ ਦੁਬਾਰਾ ਫੇਰ ਆਏ ਉਹ। ਤੇ ਇੱਧਰ ਦੇਖੋ ਜੀ, 1, 2, 3, 4 ਟਿਫਨ ਆ ਬਾਈ ਵੱਡਾ ਪੂਰਾ ਤੇ ਭਰਿਆ ਹੋਇਆ। ਦੇਖਦੇ ਆ ਕੀ ਲਿਆ ਕੇ ਆਏ ਆ ਬਾਈ। ਬਹੁਤ ਧੰਨਵਾਦ, ਕੁਛ ਵੀ ਹੋਵੇ ਨਾ, ਚਾਹੇ ਚਾਰ ਹੀ ਹੋਵੇ, ਕੁਛ ਹੋਵੇ, ਤੇ ਬਹੁਤ ਧੰਨਵਾਦ।
ਕਰੇਲੇ,
ਕੀ ਹੈ ਕਰੇਲੇ?
ਸੈਲਡ,
ਲਓ ਬਾਈ ਲਓ,
ਪਰੌਠੇ,
ਉਹ ਡੋਲਣੀ ਚ
ਫੇਰ ਪਰੌਠੇ, ਉਹ ਡੋਲਣੀ ਚ ਉਹ ਆ
ਫੇਰ ਪਰੌਠੇ ਜੀ। ਤੇ
ਖੀਰ ਹੈ,
ਕੀ ਹੈ? ਖੀਰ,
ਸੇਵੀਆਂ।
ਸੇਵੀਆਂ ਖੀਰ।
ਸੇਵੀਆਂ। ਤੇ ਇੱਕ ਡੋਲਣੀ 'ਚ ਬਾਈ ਉਹ ਸੇਵੀਆਂ ਲੈ ਕੇ ਆਇਆ, ਨਾਲ ਪਾਣੀ ਲੈ ਕੇ ਆਇਆ ਬਾਈ, ਪਾਣੀ ਦੀਆਂ ਬੋਤਲਾਂ, ਪਰੌਂਠੇ ਹੈਗੇ ਆ, ਕਰੇਲਿਆਂ ਦੀ ਸਬਜ਼ੀ ਤੇ ਸਲਾਦ ਆ ਭਾਈ।
ਖਾ ਮੈਂ ਚੈੱਕ ਕਰਕੇ ਦੱਸਦਾ ਤੁਹਾਨੂੰ। ਵਧੀਆ ਬਣਾਇਆ ਬਾਈਆਂ ਨੇ।
ਠੀਕ ਆ ਭਾਈ, ਠੀਕ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ। ਬੜਾ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖੀ ਤੇ ਲਾਈਕ ਵੀ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਵੀ ਕਰਦੇ ਹੋਗੇ। ਤੇ ਕਲਕੱਤਾ ਇੱਥੋਂ ਆਪਣਾ ਥੋੜ੍ਹਾ ਹੀ ਰਹਿ ਗਿਆ, ਜ਼ਿਆਦਾ ਨਹੀਂ ਜੀ, ਬਸ 2-3 ਦਿਨਾਂ ਦੇ ਵਿੱਚ ਪਹੁੰਚ ਜਾਂਗੇ। ਬਹੁਤ ਧੰਨਵਾਦ ਜੀ ਤੁਹਾਡਾ ਸਭ ਦਾ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਤੇ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਭ ਨੂੰ।